ਮਾਫ਼ ਕਰ ਦਿਓ ਉਹਨਾਂ ਨਿਆਣਿਆਂ ਨੂੰ, ਸਿਆਣਿਆਂ ਨੂੰ ਨਹੀਂ, ਨਿਆਣਿਆਂ ਨੂੰ। ਮੁਆਫ਼ ਕਰ ਦਿਓ ਉਹਨਾਂ ਨਿਆਣਿਆਂ ਨੂੰ, ਅਕਲਾਂ ਦੀਆਂ ਹੱਟੀਆਂ 'ਚ ਬਹਿ ਕੇ ਸਰੀਰ ਤਾਂ ਬੁੱਢੇ ਕਰ ਲਏ, ਪਰ ਆਪ ਅਕਲ ਦਾ ਰੂੰਗਾ ਤੱਕ ਨਹੀਂ ਚੱਕ ਸਕੇ। ਐਦਾਂ ਦੇ ਵੀ ਲੋਕ ਹੈਗੇ ਦੁਨੀਆ ਤੇ। ਪਰ ਅਫਸੋਸ ਇਸ ਗੱਲ ਦਾ ਆ, ਇੰਨੀਆਂ ਅਕਲਾਂ ਇਕੱਠੀਆਂ ਕਰਨ ਦੇ ਬਾਵਜੂਦ ਵੀ, ਇੰਨੀ ਨੌਲੇਜ ਇਕੱਠੀ ਕਰਨ ਦੇ ਬਾਵਜੂਦ ਵੀ ਖੁਦ ਨੂੰ ਅਕਲ ਨਹੀਂ ਦੇ ਸਕੇ। ਇਹ ਉਹਨਾਂ ਦਾ ਕਸੂਰ ਨਹੀਂ ਹੈ। ਜਿੱਦਾਂ ਕੋਈ ਪੈਟਰੋਲ ਦਾ ਬਹੁਤ ਵੱਡਾ ਟਰੱਕ ਕੰਟੇਨਰ ਜਾਂਦਾ ਹੋਵੇ, ਉਹ ਪੈਟਰੋਲ ਉਸ ਟਰੱਕ ਲਈ ਨਹੀਂ ਹੈ। ਉਸ ਟਰੱਕ ਦੇ ਲਈ ਪੈਟਰੋਲ ਜਿਹੜਾ ਆ, ਉਹ ਥੱਲੇ ਛੋਟਾ ਜਿਹਾ ਟੈਂਕ ਬਣਿਆ ਹੁੰਦਾ, ਓਨਾ ਹੀ ਉਹਦੇ ਲਈ ਆ। ਉਹ ਬਸ ਦੂਜਿਆਂ ਨੂੰ ਦੇਣ ਦੇ ਲਈ ਉੱਤੇ ਲੱਦਿਆ ਉਹਨੇ ਟਰੱਕ। ਇਸ ਕਰਕੇ ਮਾਫ਼ ਕਰ ਦਿਓ ਉਹਨਾਂ ਨਿਆਣਿਆਂ ਨੂੰ। ਨਿਆਣੇ ਹੀ ਕਹਿਣਾ ਪੈਣਾ, ਸਿਆਣੇ ਨਹੀਂ ਕਹਿਣਾ ਪੈਣਾ। ਉਮਰਾਂ ਗਾਲ ਲਈਆਂ ਐਦਾਂ ਦੇ ਲੋਕਾਂ ਨੇ। ਆਪਣੇ ਸਰੀਰ ਬੁੱਢੇ ਕਰ ਲਏ, ਸਿਆਣੇ ਕਰ ਲਏ, ਝੁਰੜੀਆਂ ਮੂੰਹ ਤੇ ਪੈ ਗਈਆਂ। ਬਹੁਤ ਆਪਣੇ ਆਪ ਨੂੰ ਅਕਲਮੰਦ ਸਮਝਦੇ ਆ, ਪਰ ਖੁਦ ਨੂੰ ਅਕਲ ਨਹੀਂ ਦੇ ਸਕੇ। ਰੱਬ ਰਾਖਾ।